ਇੱਕ ਰੈਸਟੋਰੈਂਟ ਖੋਲ੍ਹਣ ਤੇ Q S R ਤੇ ਕਿੰਨਾ ਕੁ ਖਰਚਾ ਆਉਂਦਾ ਹੈ?
ਤਾਂ ਪੱਚੀ ਤੋਂ ਤੀਹ ਲੱਖ ਰੁਪਈਆ ਇਨਵੈਸਟਮੈਂਟ
ਤੀਹ ਲੱਖ ਰੁਪਏ ਦੇ ਵਿੱਚ ਖੁੱਲ ਜਾਂਦਾ।
ਖੁੱਲ ਜਾਂਦਾ। ਸਭ ਤੋਂ ਮੇਨ ਚੀਜ਼ ਹੁੰਦੀ ਹੈ ਲੋਕੇਸ਼ਨ।
ਹੂੰ
Location is most important, ਕਿਉਂਕਿ ਲੋਕੇਸ਼ਨ ਜੇ ਅਗਰ ਲੋਕੇਸ਼ਨ ਨਹੀਂ ਅੱਛੀ ਹੋਏਗੀ ਤਾਂ ਬਿਜ਼ਨਸ ਨੂੰ ਰਨ ਕਰਨਾ ਥੋੜਾ ਜਿਹਾ ਮੁਸ਼ਕਿਲ ਹੋ ਜਾਂਦਾ। ਅਸੀਂ ਤਾਂ ਕਸਟਮਰ ਨੂੰ ਇਹ ਵੀ ਕਹਿੰਦੇ ਹਾਂ, ਤੁਸੀਂ ਸਾਡੇ ਆਓ, ਕਿਚਨ ਦਾ ਟੂਰ ਕਰੋ, ਤੁਸੀਂ ਕਿਚਨ ਦਾ ਟੂਰ ਕਰੋ, ਤੁਸੀਂ ਦੇਖੋ ਅਸੀਂ ਕੀ ਕੀ ਯੂਜ਼ ਕਰ ਰਹੇ ਹਾਂ, ਕਿੱਦਾਂ ਫੂਡ ਬਣਾ ਰਹੇ ਹਾਂ।
ਹੂੰ Kitchen Tour ਮਤਲਬ ਆਪਣੀ ਕਿਚਨ ਦਿਖਾਓਗੇ ਤੁਸੀਂ?
ਅਸੀਂ ਤਾਂ ਕਿਚਨ ਦਿਖਾਵਾਂਗੇ ਅਸੀਂ।
ਕਿਚਨ ਤਾਂ ਕੋਈ ਨਹੀਂ ਦਿਖਾਉਂਦਾ।
ਭਾਜੀ, ਮੈਂ ਦਿਖਾਵਾਂਗਾ।
ਮੈਂ ਤਾਂ ਕਿਚਨਸ ਨੂੰ ਇਮੇਜਿਨ ਕਰਦਾ ਨਾ, ਕਈ ਵਾਰੀ ਮੈਂ ਇਹ ਗੱਲ ਕਹਿਣਾ ਹੁੰਦਾ, ਜੇ ਕਿਤੇ ਤੁਸੀਂ ਕਿਚਨ ਦੇਖ ਲਈ ਨਾ ਕਿਸੇ ਫੂਡ ਆਊਟਲੈਟ ਦੀ, ਤੁਸੀਂ ਰੋਟੀ ਖਾਣੀ ਛੱਡ ਦੋਗੇ ਬਾਹਰ ਜਾ ਕੇ।
ਨਹੀਂ ਭਾਜੀ, ਤੁਸੀਂ ਸਾਰੇ ਖੁੱਲਾ ਸੱਦਾ ਤੁਹਾਡੇ ਚੈਨਲ ਤੇ, ਮੈਂ ਕਹਿੰਦਾ ਸਾਰੇ ਦਰਸ਼ਕਾਂ ਨੂੰ ਖੁੱਲਾ ਸੱਦਾ, ਜਦੋਂ ਮਰਜ਼ੀ ਕੋਈ ਆ ਕੇ ਸਾਡੀ ਕਿਚਨ ਦਾ ਟੂਰ ਲੈ ਸਕਦਾ ਹੈ।
ਭਾਜੀ, ਇੱਕ ਰੈਸਟੋਰੈਂਟ ਖੋਲ੍ਹਣ ਤੇ Q S R ਤੇ ਕਿੰਨਾ ਕੁ ਖਰਚਾ ਆਉਂਦਾ ਹੈ?
ਦੇਖੋ ਭਾਜੀ, ਅੱਜ ਦੀ ਡੇਟ ਦੇ ਵਿੱਚ ਜੇ ਦੇਖਿਆ ਜਾਵੇ, ਤੁਸੀਂ ਅਗਰ ਸਿਸਟਮੈਟਿਕਲੀ ਅੱਛਾ ਰੈਸਟੋਰੈਂਟ ਰਨ ਕਰਨਾ ਚਾਹੁੰਦੇ ਹੋ ਤੇ ਅੱਛਾ ਪ੍ਰੋਫਿਟ ਅਰਨ ਕਰਨਾ ਚਾਹੁੰਦੇ ਹੋ, ਤਾਂ ਪੱਚੀ ਤੋਂ ਤੀਹ ਲੱਖ ਰੁਪਈਆ ਇਨਵੈਸਟਮੈਂਟ
ਤੀਹ ਲੱਖ ਰੁਪਏ ਦੇ ਵਿੱਚ ਖੁੱਲ ਜਾਂਦਾ।
ਖੁੱਲ ਜਾਂਦਾ।
ਡਾਈਨ ਇਨ?
ਡਾਈਨ ਇਨ ਨਹੀਂ, Q S R.
Q S R।
Q S R ਭਾਜੀ।
ਤਾਂ ਇਹਦੀ ਡਿਪੈਂਡ ਕਰਦਾ ਕਿ ਏਰੀਆ ਕਿਹੜਾ, ਕੀ ਕੀ ਦੇਖਦੇ ਹੋ? ਮੰਨ ਲਓ ਤੁਸੀਂ, ਮੈਂ ਤੁਹਾਨੂੰ ਕਹਾਂ ਕਿ ਭਾਜੀ ਮੈਂ ਮਸਾਲਾ ਜ਼ਿੰਗ ਖੋਲ੍ਹਣਾ ਚਾਹੁੰਦਾ ਤੁਹਾਡਾ, ਤੁਸੀਂ ਕੀ ਦੇਖਦੇ ਹੋ ਉਹਦੇ 'ਚ?
ਹਾਂਜੀ, ਦੇਖੋ ਭਾਜੀ, ਸਭ ਤੋਂ ਪਹਿਲਾਂ ਤਾਂ ਸਭ ਤੋਂ ਮੇਨ ਚੀਜ਼ ਹੁੰਦੀ ਹੈ ਲੋਕੇਸ਼ਨ।
ਹੂੰ
Location is most important, ਕਿਉਂਕਿ ਲੋਕੇਸ਼ਨ ਜੇ ਅਗਰ ਲੋਕੇਸ਼ਨ ਨਹੀਂ ਅੱਛੀ ਹੋਏਗੀ ਤਾਂ ਬਿਜ਼ਨਸ ਨੂੰ ਰਨ ਕਰਨਾ ਥੋੜਾ ਜਿਹਾ ਮੁਸ਼ਕਿਲ ਹੋ ਜਾਂਦਾ। ਬਟ ਅੱਜ ਦੀ ਡੇਟ ਦੇ ਵਿੱਚ ਉਹਦਾ ਵੀ ਇੱਕ ਸੋਲੂਸ਼ਨ ਨਿਕਲ ਚੁੱਕਿਆ।
ਹੂੰ ਹੂੰ
ਅੱਜ ਤੁਸੀਂ ਦੇਖਿਆ ਹੋਣਾ ਇੰਸਟਾਗ੍ਰਾਮ ਤੇ ਬਲੌਗਰਸ ਆ ਗਏ, ਜਾਂ ਤੁਸੀਂ ਇੰਸਟਾਗ੍ਰਾਮ ਤੇ ਰੀਲ ਪਾਤੀ, ਉਹਨੂੰ ਪਪੂਲਰ ਹੋ ਗਈ। ਇੱਕ ਰੀਲ ਤੁਹਾਡੀ ਪਪੂਲਰ ਹੋਈ ਨਹੀਂ ਤੇ ਤੁਹਾਡੇ ਕੋਲ ਕਸਟਮਰ ਦਾ ਫਲੋ ਵੱਧ ਜਾਂਦਾ।
ਜੇ ਫੂਡ ਹੀ ਨਹੀਂ ਚੰਗਾ ਤਾਂ ਫਿਰ ਲੋਕ ਦੂਜੀ ਵਾਰੀ ਥੋੜੀ ਆਣਗੇ।
ਦੇਖੋ ਭਾਜੀ, ਦੇਖੋ ਫੂਡ ਤਾਂ ਚੰਗਾ ਕਰਨਾ ਸਾਡਾ ਕੰਮ ਹੈ, ਅਸੀਂ ਉਹ ਜਿਹੜਾ ਚੰਗਾ ਦੇ ਹੀ ਰਹੇ ਹਾਂ ਆਲਰੇਡੀ।
ਹਾਂ ਹਾਂ
ਲੋਕਾਂ ਦਾ ਪਿਆਰ ਸਾਨੂੰ ਆਲਰੇਡੀ ਬਹੁਤ ਮਿਲ ਰਿਹਾ, ਉਹ ਸਾਡੇ ਕੋਲ ਆ ਰਹੇ ਆ। ਅਸੀਂ ਟੌਪ ਕਲਾਸ ਇੰਗਰੀਡੀਐਂਟ ਯੂਜ਼ ਕਰਦੇ ਹਾਂ। ਅਸੀਂ ਤਾਂ ਕਸਟਮਰ ਨੂੰ ਇਹ ਵੀ ਕਹਿੰਦੇ ਹਾਂ, ਤੁਸੀਂ ਸਾਡੇ ਆਓ, ਕਿਚਨ ਦਾ ਟੂਰ ਕਰੋ, ਤੁਸੀਂ ਕਿਚਨ ਦਾ ਟੂਰ ਕਰੋ, ਤੁਸੀਂ ਦੇਖੋ ਅਸੀਂ ਕੀ ਕੀ ਯੂਜ਼ ਕਰ ਰਹੇ ਹਾਂ, ਕਿੱਦਾਂ ਫੂਡ ਬਣਾ ਰਹੇ ਹਾਂ।
ਹੂੰ Kitchen Tour ਮਤਲਬ ਆਪਣੀ ਕਿਚਨ ਦਿਖਾਓਗੇ ਤੁਸੀਂ?
ਅਸੀਂ ਤਾਂ ਕਿਚਨ ਦਿਖਾਵਾਂਗੇ ਅਸੀਂ ਉਹਨਾਂ ਨੂੰ।
ਭਾਜੀ, ਕਿਚਨ ਤਾਂ ਕੋਈ ਨਹੀਂ ਦਿਖਾਉਂਦਾ।
ਭਾਜੀ, ਮੈਂ ਦਿਖਾਵਾਂਗਾ।
ਮੈਂ ਤਾਂ ਕਿਚਨਸ ਨੂੰ ਇਮੇਜਿਨ ਕਰਦਾ ਨਾ, ਕਈ ਵਾਰੀ ਮੈਂ ਇਹ ਗੱਲ ਕਹਿਣਾ ਹੁੰਦਾ, ਜੇ ਕਿਤੇ ਤੁਸੀਂ ਕਿਚਨ ਦੇਖ ਲਈ ਨਾ ਕਿਸੇ ਫੂਡ ਆਊਟਲੈਟ ਦੀ, ਤੁਸੀਂ ਰੋਟੀ ਖਾਣੀ ਛੱਡ ਦੋਗੇ ਬਾਹਰ ਜਾ ਕੇ।
ਨਹੀਂ ਭਾਜੀ, ਤੁਸੀਂ ਸਾਰੇ ਖੁੱਲਾ ਸੱਦਾ ਤੁਹਾਡੇ ਚੈਨਲ ਤੇ, ਮੈਂ ਕਹਿੰਦਾ ਸਾਰੇ ਦਰਸ਼ਕਾਂ ਨੂੰ ਖੁੱਲਾ ਸੱਦਾ, ਜਦੋਂ ਮਰਜ਼ੀ ਕੋਈ ਆ ਕੇ ਸਾਡੀ ਕਿਚਨ ਦਾ ਟੂਰ ਲੈ ਸਕਦਾ ਕਿ ਅਸੀਂ ਕਿੱਦਾਂ ਫੂਡ ਬਣਾ ਰਹੇ ਹਾਂ, ਕਿਹੜੇ ਇੰਗਰੀਡੀਐਂਟ ਯੂਜ਼ ਹੋ ਰਹੇ ਹੈ।
ਹੂੰ ਤਾਂ ਮੈਂ ਆਪਾਂ ਵਰਕਿੰਗ ਤੇ ਵਾਪਸ ਆਉਨੇ ਆ। ਫਰੰਟ ਤੇ ਤੁਸੀਂ ਬੈਠਦੇ ਹੋ, Q S R ਦੇ ਵਿੱਚ ਤੁਸੀਂ ਇਨ ਦਾ ਸੈਂਸ ਕਿ ਜਿਹੜਾ ਵੀ ਬੰਦਾ ਆਰਡਰਸ ਲੈ ਰਿਹਾ, ਪਿੱਛੇ ਕਿਚਨ ਹੈ, ਕਿਚਨ 'ਚ ਸਮਾਨ ਬਣ ਰਿਹਾ, ਡਾਈਨ ਇਨ ਨਹੀਂ ਹੈ ਤੁਹਾਡੇ ਕੋਲੇ।
ਹਾਂਜੀ ਹਾਂਜੀ, ਡਾਈਨਿੰਗ ਨਹੀਂ ਹੈ।
ਕਸਟਮਰ ਆਂਦਾ ਜਾਂ ਕਾਰ 'ਚ ਖਾ ਰਿਹਾ ਜਾਂ ਲੈ ਕੇ ਜਾ ਰਿਹਾ ਜਾਂ ਜ਼ੋਮੈਟੋ ਸਵਿਗੀ ਜਾ ਰਹੀ ਹੈ।
ਹਾਂਜੀ।
ਤਾਂ ਤੁਹਾਡੀ ਵਰਕਿੰਗ ਕਿਵੇਂ ਹੁੰਦੀ? ਤੁਸੀਂ ਆਰਡਰ ਕਿਵੇਂ ਲੈਂਦੇ ਹੋ, ਕਿਵੇਂ ਪਿੱਛੇ ਜਾਂਦਾ ਆਰਡਰ?
ਦੇਖੋ ਭਾਜੀ, ਅਗਰ ਅੱਜ ਕੱਲ੍ਹ ਕਾਰ ਦਾ ਬਹੁਤ ਟ੍ਰੈਂਡ ਚੱਲਿਆ ਹੋਇਆ ਕਿ ਕਾਰ 'ਚ ਬਹਿ ਕੇ ਖਾਣਾ ਖਾਣਾ ਚੰਡੀਗੜ੍ਹ ਵਾਲੀ ਸਾਈਡ ਤੇ, ਜਿੱਦਾਂ ਵੀ ਕੋਈ ਆਰਡਰ ਆਉਂਦਾ, ਸਭ ਤੋਂ ਪਹਿਲਾਂ ਅਸੀਂ ਉਹਨਾਂ ਦੀ ਗੱਡੀ ਦਾ ਨੰਬਰ, ਮੋਬਾਈਲ ਨੰਬਰ ਨੋਟ ਕਰਦੇ ਹਾਂ। ਉਹ ਸਾਡੇ ਕੋਲ ਇੱਕ ਇਨਵੈਂਟਰੀ ਸਿਸਟਮ ਹੈ, ਉਹਦਾ ਸਿਸਟਮ ਹੈ। ਅਸੀਂ ਇੱਕ ਆਪਣਾ ਇਹ ਜਿਹੜਾ ਮੋਬਾਈਲ ਲੈ ਕੇ ਜਾਂਦੇ ਹਾਂ ਬਾਹਰ ਗੱਡੀ 'ਚ, ਉਹਦੇ ਵਿੱਚ ਹੀ ਸਾਡਾ ਸੌਫਟਵੇਅਰ ਦੇ ਨਾਲ ਅਟੈਚਡ ਹੈ, ਅੰਦਰ ਤੇ ਬਾਹਰ ਵਾਲਾ ਦੋਨੋਂ ਅਟੈਚਡ ਹੈ। ਅਸੀਂ ਮੋਬਾਈਲ ਦੇ ਵਿੱਚ ਉਹਨਾਂ ਦਾ ਨੰਬਰ ਪਾਇਆ, ਉਹਨਾਂ ਦਾ ਗੱਡੀ ਨੰਬਰ ਪਾਇਆ, ਉਹਨਾਂ ਦਾ ਆਰਡਰ ਨੋਟ ਕੀਤਾ, ਅਸੀਂ ਪੰਚ ਕੀਤਾ, ਅੰਡਰ ਆਰਡਰ ਨਿਕਲ ਗਿਆ ਭਾਜੀ।
ਓਕੇ।
ਸਾਨੂੰ ਅੰਦਰ ਵੀ ਜਾਣ ਦੀ ਲੋੜ ਨਹੀਂ ਹੈ। ਜਿਹੜਾ ਕਿਚਨ ਤੇ ਜਾਣ ਦੀ ਲੋੜ ਨਹੀਂ ਹੈ, ਈਵਨ ਕਿ ਬੰਦੇ ਜਿਹੜਾ ਫਰੰਟ ਵਾਲਾ ਸੈਕਸ਼ਨ ਹੈ ਉੱਥੇ ਵੀ ਜਾਣ ਦੀ ਲੋੜ ਨਹੀਂ ਹੈ।
ਅੰਦਰ ਮਤਲਬ ਕਿਚਨ 'ਚ?
ਬਾਹਰ ਹੀ ਤੁਸੀਂ ਗੱਡੀ 'ਚ ਜਾਓ, ਬੰਦੇ ਨੇ ਸਾਡੇ ਬੰਦੇ ਨੇ ਆਰਡਰ ਲਿੱਤਾ, ਉਹਦਾ ਮੋਬਾਈਲ ਨੰਬਰ ਨੋਟ ਕੀਤਾ, ਉਹਦੀ ਡਿਟੇਲਸ ਲਿੱਤੀਆਂ, ਉਹਦਾ ਜਿਹੜਾ ਆਰਡਰ ਹੈ ਉਹ ਪੰਚ ਕੀਤਾ, ਉਹ ਆਟੋਮੈਟਿਕਲੀ ਕਿਚਨ ਦੇ ਵਿੱਚ ਉਹਦੀ ਕੇਓਟੀ ਨਿਕਲ ਜਾਣੀ ਹੈ ਭਾਜੀ।
ਸ਼ੈਫ ਕੋਲੇ?
ਸ਼ੈਫ ਕੋਲੇ।
ਉਹ ਸ਼ੈਫ ਨੂੰ ਪਤਾ ਲੱਗ ਰਿਹਾ ਵੀ ਕਿੰਨੇ ਆਰਡਰਸ ਆ ਗਏ, ਕਿਹੜਾ ਪੂਰਾ ਹੋ ਗਿਆ, ਕਿਹੜਾ ਰਹਿ ਗਿਆ ਆਰਡਰ।
ਕਿੰਨੇ ਆਰਡਰਸ ਆ ਗਏ, ਹਾਂਜੀ ਹਾਂਜੀ ਉਹ ਜਿਵੇਂ ਹੁਣ ਕੇਓਟੀ ਹੈ ਭਾਜੀ, ਜ਼ੋਮੈਟੋ ਦੀ ਜਾਂ ਸਵਿਗੀ ਦੀ ਲਗਾ ਲਓ ਤੁਸੀਂ, ਜੇ ਉਹਨਾਂ ਦੇ ਆਰਡਰ ਆਉਂਦੇ ਨੇ ਉਹ ਵੀ ਆਟੋਮੈਟਿਕਲੀ ਨਿਕਲ ਆਉਂਦੇ ਨੇ। ਨਹੀਂ ਤਾਂ ਅੱਜ ਕੱਲ੍ਹ ਲੋਕਾਂ ਨੂੰ ਪਤਾ ਹੀ ਨਹੀਂ ਹੈ ਭਾਜੀ ਇਸ ਸਿਸਟਮ ਬਾਰੇ।
ਹੂੰ
ਉਹ ਕੀ ਕਰਦੇ ਨੇ, ਉਹ ਮੋਬਾਈਲ ਦੇ ਵਿੱਚ ਜ਼ੋਮੈਟੋ ਡਾਊਨਲੋਡ ਕਰ ਲੈਂਦੇ। ਜਦੋਂ ਅਗਰ ਤੁਸੀਂ ਲੈਟਸ ਸੇ ਤੁਸੀਂ ਰੈਸਟੋਰੈਂਟ ਖੋਲ੍ਹਿਆ, ਕਲਾਊਡ ਕਿਚਨ ਖੋਲ੍ਹਿਆ, ਵਾਟਐਵਰ ਕੋਈ ਰੈਸਟੋਰੈਂਟ ਖੋਲ੍ਹਿਆ, ਉਹ ਮੋਬਾਈਲ ਦੇ ਵਿੱਚ ਹੀ ਉਹਦੀ ਐਪ ਡਾਊਨਲੋਡ ਕਰਕੇ ਉਹਨੂੰ ਉਹਦੀ ਘੰਟੀ ਵੱਜ ਰਹੀ ਹੈ, ਉਹਨੂੰ ਐਕਸੈਪਟ ਕਰ ਰਹੇ ਹੈ, ਉਹਨੂੰ ਰੈਡੀ ਕਰ ਰਹੇ ਹੈ, ਉਹਦੇ ਵਿੱਚ ਹੀ ਉਲਝੇ ਹੋਏ ਹੈ।
ਹੂੰ ਤੇ ਤੁਸੀਂ ਕੀ ਕਰਦੇ ਹੋ?
ਉਹ ਉਹਦੇ 'ਚ ਹੀ ਉਲਝੇ ਹੈ। ਅਸੀਂ ਭਾਜੀ ਆਟੋਮੈਟਿਕ ਸਿਸਟਮ ਲਾਇਆ, ਉਹਦੇ ਵਿੱਚ ਕੀ ਜਿੱਦਾਂ ਹੀ ਆਰਡਰ ਆਇਆ ਆਪਣੇ ਆਪ ਆਰਡਰ ਬਾਹਰ ਆ ਜਾਂਦਾ ਹੈ।
ਮੈਂ ਤੁਹਾਡਾ ਮਸਾਲਾ ਜ਼ਿੰਗ ਰੈਸਟੋਰੈਂਟ ਹੈ ਮੋਹਾਲੀ 'ਚ, ਮੈਂ ਆਰਡਰ ਕੀਤਾ ਉਹਦੇ ਤੇ ਕੁਝ ਵੀ, ਆਰਡਰ ਜਿਵੇਂ ਹੀ ਕੀਤਾ ਤੇ ਕਈ ਵਾਰੀ ਉਹ ਲਿਖਿਆ ਆਉਂਦਾ ਹੈ ਕਿ restaurant is wait waiting for approval ਜਾਂ ਉਹ ਐਕਸੈਪਟ ਕਰਨ ਲਈ ਵੇਟ ਕਰ ਰਿਹਾ, ਤੁਹਾਡਾ ਨਾਲ ਦੀ ਨਾਲ ਐਕਸੈਪਟ ਹੋ ਜਾਂਦਾ ਹੈ।
ਹਾਂਜੀ ਹਾਂਜੀ, ਨਹੀਂ, ਤੁਸੀਂ ਇੱਥੇ ਤੁਸੀਂ ਆਰਡਰ ਦਿੱਤਾ, ਇੱਥੇ ਐਕਸੈਪਟ ਹੋ ਗਿਆ ਨਾਲ ਦੇ ਨਾਲ ਹੀ।
ਉਹ ਤੁਹਾਡੀ ਕਿਚਨ 'ਚ ਚਲਾ ਗਿਆ ਸਿੱਧਾ
ਕਿਚਨ 'ਚ ਵੀ ਚਲਾ ਗਿਆ, ਫਰੰਟ ਤੇ ਉਹਦਾ ਬਿੱਲ ਵੀ ਨਿਕਲ ਆਇਆ ਆਪੇ ਹੀ।
ਆਪੇ। ਤਾਂ ਤੁਹਾਨੂੰ ਪਤਾ ਹੈ ਕਿ ਹੁਣ ਉਹ ਜਦੋਂ ਜ਼ੋਮੈਟੋ ਵਾਲਾ ਬੰਦਾ ਆਇਆ, ਉਹ ਰੈਡੀ ਹੋਇਆ ਤੇ ਤੁਸੀਂ ਉਹਨੂੰ ਦੇ ਦੇਣਾ।
ਹਾਂਜੀ, ਦੇ ਦੇਣਾ ਜੀ।
ਤੁਹਾਨੂੰ ਪੇਮੈਂਟਸ ਕਿਵੇਂ ਆਉਂਦੀਆਂ ਫਿਰ ਇਹਦੀਆਂ?
ਇਹਦੀ ਵੀਕਲੀ ਪੇਮੈਂਟਸ ਆਉਂਦੀ ਹੈ ਭਾਜੀ, ਜ਼ੋਮੈਟੋ ਦੀ ਵੀਕਲੀ ਪੇਮੈਂਟਸ ਆਉਂਦੀ ਹੈ।
ਜ਼ੋਮੈਟੋ।
ਐਵਰੀ ਵੈਨਸਡੇ ਤੁਹਾਨੂੰ ਇਹਦਾ ਵੀਕਲੀ ਪੇ ਆਊਟ ਨਿਕਲ ਕੇ ਆਉਂਦਾ ਹੈ।